ਹਾਂਜੀ ਸਰ, ਤੁਹਾਡਾ ਨਾਂ ਤੇ ਸੰਸਥਾ ਦਾ ਨਾਮ ਦੱਸੋ।
ਮੈਂ ਅਨੀਸ਼ ਮੰਗਲਾ, ਸ਼੍ਰੀ ਰਾਧਾ ਕ੍ਰਿਸ਼ਨ ਜਨ ਸੇਵਾ ਸਮਿਤੀ ਰਜਿਸਟਰਡ ਪਟਿਆਲਾ ਕੀ ਤਰਫ ਤੋਂ ਅੱਜ ਸਾਡੀ ਸੰਸਥਾ ਵੱਲੋਂ ਅੰਤਿਮ ਸੰਸਕਾਰ ਵੈਨ ਪਟਿਆਲਾ ਨੂੰ ਸਮਰਪਿਤ ਕੀਤੀ ਜਾ ਰਹੀ ਹੈ। ਪਟਿਆਲਾ ਦਾ ਦਾਇਰਾ ਕਾਫੀ ਵੱਧ ਚੁੱਕਿਆ ਹੈ, ਵੱਧ ਰਿਹਾ ਹੈ। ਕਈ ਵਾਰ ਕਈ ਪਰਿਵਾਰਾਂ ਨੂੰ ਕਾਫੀ ਕਾਫੀ ਦੇਰ ਵੇਟ ਕਰਨੀ ਪੈਂਦੀ ਹੈ ਵੀ ਸੰਸਕਾਰ ਵਾਲੀ ਵੈਨ ਆਏਗੀ, ਘੰਟਾ ਤੇ ਘੰਟਾ ਵੇਟ ਵੀ ਕਰਨੀ ਪੈਂਦੀ ਹੈ, 2 ਘੰਟੇ। ਪਹਿਲੇ ਹੀ ਪਰਿਵਾਰ ਕਾਫੀ ਪਰੇਸ਼ਾਨ ਹੁੰਦੇ ਹੈ। ਉਸ ਨੂੰ ਦੇਖਦੇ ਹੋਏ ਸੰਸਥਾ ਦੇ ਸਾਰੇ ਮੈਂਬਰਾਂ ਨੇ, ਸਾਡੇ ਅਨਿਲ ਗਰਗ ਜੀ ਪ੍ਰਧਾਨ ਹੈ, ਉਹਨਾਂ ਦੀ ਅਧਿਅਕਸ਼ਤਾ 'ਚ ਮੀਟਿੰਗ ਕੀਤੀ ਗਈ ਕਿ ਪਟਿਆਲੇ 'ਚ ਸਾਡੀ ਸੰਸਥਾ ਵੱਲੋਂ 20 ਸੇਵਾ ਆਲਰੇਡੀ ਚੱਲ ਰਹੀਆਂ, 21ਵੀਂ ਸੇਵਾ ਇੱਕ ਹੋਰ ਸ਼ੁਰੂ ਕੀਤੀ ਜਾਵੇ। ਤਾਂ ਸੰਸਥਾ ਦੇ ਮੈਂਬਰਾਂ ਨੇ ਨਿਰਣੈ ਲਿੱਤਾ ਕਿ ਫੋਰਸ ਕੰਪਨੀ ਦੀ ਇੱਕ ਗੱਡੀ ਤਿਆਰ ਕਰਾਈ ਜਾਵੇ। ਇਹ ਅਸੀਂ ਲਗਭਗ 16 ਲੱਖ ਰੁਪਏ ਦਾ ਸੈੱਲ ਲਿੱਤਾ। ਇਹਨੂੰ ਬਣਾਉਣ 'ਚ ਕਰੀਬ 5 ਲੱਖ ਰੁਪਏ ਸਾਡੇ ਉੱਪਰ ਲੱਗੇ ਜੀ। ਟੋਟਲ ਲਗਭਗ 21 ਲੱਖ ਰੁਪਏ 'ਚ ਆਪਣੀ ਸਾਡੀ ਵੈਨ ਤਿਆਰ ਹੋਈ ਅੰਤਿਮ ਸੰਸਕਾਰ। ਇਹ ਸੈਂਟਰਲੀ ਏਅਰ ਕੰਡੀਸ਼ਨ ਹੈ, ਸਾਰੀ ਸੁਵਿਧਾ ਤੋਂ ਨਾਲ ਇਸ 'ਚ ਹੈਗੀਆਂ ਨੇ, ਤਾਂ ਕਿ ਕਈ ਵਾਰ ਜਿਹੜੇ ਪਰਿਵਾਰ 'ਚ ਐਸਾ ਭਾਣਾ ਵਾਪਰਦਾ ਹੈਗਾ, ਜਦੋਂ ਸੰਸਕਾਰ ਵਾਸਤੇ ਜਾਣਾ ਪੈਂਦਾ ਹੈ, ਤਾਂ ਉਹ ਗੱਡੀ 'ਚ ਬੈਠ ਕੇ ਬੜੇ ਪਰੇਸ਼ਾਨ ਹੁੰਦੇ ਆਲਰੇਡੀ, ਤਾਂ ਉਹਨਾਂ ਨੂੰ ਏਸੀ ਹੋਏਗਾ, ਕੰਫਰਟੇਬਲ ਹੋਏਗਾ, ਤਾਂ ਉਹਨਾਂ ਨੂੰ ਬੜੇ ਉਸ ਮੌਕੇ ਤੇ ਹੁਣ ਥੋੜੀ ਰਾਹਤ ਮਿਲੇਗੀ।
ਮੰਗਲਾ, ਕੀ ਸੇਵਾ ਨਿਸ਼ਕਾਮ ਕੀਤੀ ਜਾਏਗੀ?
ਇਹ ਨਿਸ਼ਕਾਮ ਹੀ ਹੈ ਜੀ, ਸਿਰਫ 500 ਰੁਪਏ ਰੱਖੇ ਜਾਣਗੇ ਜੀ, ਸਾਰੇ ਸੰਸਥਾ ਵੱਲੋਂ ਰੱਖੇ ਗਏ ਹੈ। ਉਹ ਵੀ ਜਿਹੜੀ ਇਸਕੀ ਮੇਨਟੇਨੈਂਸ ਚਾਰजेस ਹੈ, ਸਿਰਫ 500 ਰੁਪਇਆ, ਪਰ ਜਿਹੜੇ ਘਰ ਜਾਏਗੀ, ਉਸ ਤੋਂ ਬਾਅਦ ਫਿਰ ਵਾਸ਼ਿੰਗ ਵੀ ਹੋਣੀ ਹੈ ਇਸ ਦੀ ਜੀ। 200 ਰੁਪਏ ਵਾਸ਼ਿੰਗ ਵਾਲਾ ਲਏਗਾ ਜੀ, 300 ਰੁਪਏ ਤੇ ਸਾਡੇ ਡਰਾਈਵਰ ਸਾਹਿਬ ਹੈ, 16-17 ਹਜ਼ਾਰ ਰੁਪਏ ਮਹੀਨਾ ਉਹਨਾਂ ਦੀ ਪੇ ਹੋਗੀ, ਪੈਟਰੋਲ ਡੀਜ਼ਲ ਵੀ ਲੱਗਣਾ ਹੈ ਜੀ, ਜਾਂ ਹੋਰ ਵੀ ਗੱਡੀ ਦੀ ਕੋਈ ਮੇਨਟੇਨ, ਕਿਉਂਕਿ ਇਹ ਬੜੀ ਕਾਸਟਲੀ ਗੱਡੀ ਹੈ ਜੀ, ਇਹਨੂੰ ਮੇਨਟੇਨ ਵੀ ਰੱਖਣਾ ਪਏਗਾ, ਤਾਂ ਸਿਰਫ ਮਾਈਨਰ 500 ਰੁਪਏ ਮੇਨਟੇਨੈਂਸ ਚਾਰਜ ਰੱਖੇ ਗਏ ਨੇ।
ਕੋਈ ਨੰਬਰ ਵਗੈਰਾ, ਕੋਈ ਨੰਬਰ ਵੀ ਹੈ?
ਨੰਬਰ ਸਾਡੇ ਨੰਬਰ ਹੈਗੇ ਤਿੰਨ ਜੀ। ਮੇਰਾ ਅਨੀਸ਼ ਮੰਗਲਾ, 9872805915। ਉਸ ਤੋਂ ਬਾਅਦ ਹੈ ਜੀ ਪ੍ਰਵੀਨ ਸ਼ਰਮਾ ਜੀ, ਜਿਨ੍ਹਾਂ ਦਾ ਨੰਬਰ 98143 47613।
98143
ਇਹ ਉਸ ਤੋਂ ਬਾਅਦ ਜੀ ਹੈਗਾ ਸੁਰਿੰਦਰ ਜਿੰਦਲ ਜੀ, 80549 71451।
ਇਹ ਕੋਈ ਮਤਲਬ ਇਹ ਤਾਂ ਨਹੀਂ ਵੀ ਇਸ ਏਰੀਏ 'ਚ ਜਾਊਗੀ, ਪਟਿਆਲੇ ਦੇ ਕਿਸੇ?
ਪਟਿਆਲੇ ਕਿਸੇ ਇਲਾਕੇ 'ਚ ਜਾ ਸਕਦੀ ਹੈ ਜੀ ਇਹ ਵੈਨ। ਇਹ ਪਟਿਆਲਾ ਨਗਰ ਨਿਵਾਸੀਆਂ ਨੂੰ ਸਮਰਪਿਤ ਹੈ। ਸਾਡੀ ਸੰਸਥਾ ਦੇ ਸਾਰੇ ਮੈਂਬਰ ਇੱਥੇ ਉਪਸਥਿਤ ਹੈ। ਸਾਡੇ ਕੋਈ ਵੀ ਕਿਸੇ ਨੂੰ ਐਸਾ ਨਹੀਂ ਕਿਹਾ, ਸਭ ਨੂੰ ਸਾਰਿਆਂ ਵਾਸਤੇ ਖੁੱਲ੍ਹਾ ਨਿਮੰਤਰਣ ਸੀਗਾ ਜਾਣ ਵਾਸਤੇ, ਔਰ ਬੜੀ ਤਾਦਾਦ 'ਚ ਲੋਕ ਇੱਥੇ ਆਏ ਨੇ। ਸਭ ਨੂੰ ਪਤਾ ਹੈ ਵੀ ਕਿ ਨਿਸ਼ਕਾਮ ਸੰਸਥਾ ਇਹ ਕੰਮ ਕਰ ਰਹੀ ਹੈ। ਲਗਭਗ 30 ਸਾਲ ਹੋ ਗਏ ਸ਼੍ਰੀ ਰਾਧਾ ਕ੍ਰਿਸ਼ਨ ਜਨ ਸੇਵਾ ਸਮਿਤੀ ਨੂੰ, ਚਾਹੇ ਬੱਚਿਆਂ ਨੂੰ ਪੜ੍ਹਾਉਣ ਦਾ ਹੋਵੇ ਉਪਰਾਲਾ, ਸੈਂਕੜਾ ਹੀ ਬੱਚੇ ਸੰਸਥਾ ਵੱਲੋਂ ਪੜ੍ਹ ਰਹੇ ਹੈ, ਹਾਇਰ ਸਟੱਡੀ 'ਚ ਬੱਚੇ ਪੜ੍ਹ ਰਹੇ ਹੈ, ਬਲੱਡ ਕੈਂਪ ਲਗਾਏ ਜਾ ਰਹੇ ਹੈ, ਵਿਧਵਾ ਮਾਤਾਵਾਂ ਨੂੰ ਹਰ ਮਹੀਨੇ ਰਾਸ਼ਨ ਦਿੱਤਾ ਜਾਂਦਾ ਹੈ। ਵਰਿੰਦਾਵਨ 'ਚ ਹਜ਼ਾਰਾਂ ਵਿਧਵਾ ਲੇਡੀਜ਼ ਅਡਾਪਟਡ ਹੈ ਔਰ ਕੰਪਿਊਟਰ ਸੈਂਟਰ ਬਣਾਏ ਹੋਏ ਨੇ। ਬਹੁਤ ਸੇਵਾ, ਲਗਭਗ 21, 20 ਸੇਵਾ ਪਹਿਲੇ ਚੱਲ ਰਹੀ ਹੈ, ਅੱਜ 21ਵੀਂ ਸੇਵਾ ਸੰਸਥਾ ਵੱਲੋਂ ਜੋ ਉਸਕਾ ਆਪਣਾ ਅੰਤਿਮ ਯਾਤਰਾ ਵਹਿਨ ਜੋ ਵਾਹਨ ਸਾਡੀ ਸੰਸਥਾ ਵੱਲੋਂ ਅੱਜ ਸਮਾਜ ਨੂੰ ਸਮਰਪਿਤ ਕੀਤਾ ਜਾਂਦਾ ਹੈ। ਸਮਾਜ 'ਚ ਕੋਈ ਵੀ ਸਾਡਾ ਜਿਸ ਜਿਸ ਫੈਮਿਲੀ 'ਚ ਐਸੀ ਕੋਈ ਪ੍ਰੋਬਲਮ ਆਉਂਦੀ ਹੈ, ਉਹਨਾਂ 'ਚ ਕੋਈ ਐਸਾ ਮੌਕਾ ਆਉਂਦਾ ਹੈ, ਤਾਂ ਸਾਨੂੰ ਪਹਿਲ ਦੇ ਆਧਾਰ ਤੇ ਅਸੀਂ ਗੱਡੀ ਭੇਜਣ ਦੀ ਕੋਸ਼ਿਸ਼ ਕਰਾਂਗੇ। ਅਗਰ ਸਾਡਾ ਡਰਾਈਵਰ ਵੀ ਉਸ ਦਿਨ ਬਾਈ ਚਾਂਸ ਨਹੀਂ ਹੋਏਗਾ, ਤਾਂ ਸਾਡੇ ਜੋ ਕੋਈ ਮੈਂਬਰ ਵੀ ਇਹ ਵੀ ਕਹਿ ਰਹੇਗਾ, ਅਸੀਂ ਵੀ ਜਾ ਕੇ ਸੇਵਾ 'ਚ ਆਪਣਾ ਹੱਥ ਵਟਾਵਾਂਗੇ ਔਰ ਸਾਰੇ ਸ਼ਹਿਰ ਦੇ ਨਾਲ ਹੈ ਅਸੀਂ। ਬਹੁਤ ਬਹੁਤ ਧੰਨਵਾਦ ਜੀ।
ਤੇ ਬਹੁਤ ਬਹੁਤ ਸਵਾਗਤ ਤੇ ਆਭਾਰ। ਮੈਨੂੰ ਤਾਂ ਖੁਸ਼ੀ ਹੁੰਦੀ ਹੈ, ਮੈਂ ਪ੍ਰਾਊਡ ਫੀਲ ਕਰਦਾ ਕਿ ਮੈਂ ਐਸੀ ਸੰਸਥਾ ਨਾਲ ਜੁੜਿਆ ਹਾਂ ਜਿੱਥੇ ਹਰ ਰੋਜ਼ ਹੀ ਨਵੇਂ ਪ੍ਰੋਜੈਕਟ ਹੁੰਦੇ ਹੈ। ਵੀ ਰਾਧਾ ਕ੍ਰਿਸ਼ਨ ਜਨ ਸੇਵਾ ਸਮਿਤੀ ਨੇ ਸਾਡੇ 16 ਬੱਚੇ ਲਾਸਟ ਈਅਰ ਅਡਾਪਟ ਕੀਤੇ ਹੋਏ। ਐਤਕੀ ਜਿਹੜੀ ਲਿਸਟ ਬਣਾਈ ਹੈ ਅਨੀਸ ਜੀ, ਉਹਦੇ ਚ ਅਸੀਂ 18 ਬੱਚੇ ਅਡਾਪਟ ਕੀਤੇ ਹੋਏ ਨੇ। ਉੱਥੇ।